ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਪੰਜਾਬ ਦੀ ਖੇਤੀ ਨੂੰ ਤਾਂ ਆਲਰੇਡੀ ਢਾਹ ਲੱਗੀ ਹੋਈ ਹੈ। ਪੰਜਾਬ ਦੇ ਕਿਸਾਨ ਧਰਨਿਆਂ ਦੇ ਵਿੱਚ, ਮੁਜ਼ਾਹਰਿਆਂ ਦੇ ਵਿੱਚ, ਰੋਸ ਪ੍ਰਦਰਸ਼ਨਾਂ ਦੇ ਵਿੱਚ ਗੱਲ ਇਹ ਵਾਰ-ਵਾਰ ਕਹਿੰਦੇ ਨੇ ਕਿ ਸਾਨੂੰ ਫਸਲਾਂ ਤੇ ਐਮਐਸਪੀ ਨਹੀਂ ਮਿਲਦੀ, ਸਾਡੀਆਂ ਫਸਲਾਂ ਦੇ ਰੇਟ ਜ਼ਿਆਦਾ ਨਹੀਂ ਹੈ, ਲੇਕਿਨ ਖਾਦਾਂ ਹੋ ਗਈਆਂ, ਦਵਾਈਆਂ ਹੋ ਗਈਆਂ ਜਾਂ ਹੋਰ ਜਿਹੜੇ ਇਕਵਿਪਮੈਂਟਸ ਹੋ ਗਏ ਜਿਹੜੇ ਖੇਤੀ ਦੇ ਲਈ ਯੂਜ਼ ਕੀਤੇ ਜਾਂਦੇ ਨੇ, ਉਹਨਾਂ ਦਾ ਰੇਟ ਜਿਹੜਾ ਹੈ ਦਿਨ ਬਰ ਦਿਨ ਵੱਧ ਰਿਹਾ ਹੈ। ਲੇਕਿਨ ਇੱਕ ਹੋਰ ਬੜਾ ਖੁਲਾਸਾ ਹੋਇਆ ਹੈ, ਖਾਦ ਬਣਾਉਣ ਵਾਲੀਆਂ ਦੋ ਕੰਪਨੀਆਂ ਨੇ ਲੰਮੇ ਸਮੇਂ ਤੋਂ ਪੰਜਾਬ ਦੀਆਂ ਜ਼ਮੀਨਾਂ ਨੂੰ ਢਾਹ ਲਾਈ ਹੈ, ਜਾਂ ਕਹਿ ਦਈਏ ਪੰਜਾਬ ਦੀਆਂ ਜ਼ਮੀਨਾਂ ਨੂੰ ਬੰਜਰ ਬਣਾਉਣ ਦੇ ਵਿੱਚ ਕੋਈ ਕੋਸ਼ਿਸ਼ ਨਹੀਂ ਛੱਡੀ ਹੈ, ਯਾਨੀ ਕਿ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਆਮ ਆਦਮੀ ਦੇ ਕੈਬਨਿਟ ਮੰਤਰੀ Gurmeet singh khuddian। ਉਹਨਾਂ ਨੇ ਕਿਹਾ ਕਿ ਦੋ ਖਾਦ ਕੰਪਨੀਆਂ ਦੇ 4700 ਤੋੜਿਆਂ ਦੇ ਜਾਂ ਗੱਟਿਆਂ ਦੇ ਜਾਂ ਜਿਹੜੇ ਬੈਗ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਖਾਦ ਲੋਡ ਹੁੰਦੀ ਹੈ, ਉਹਨਾਂ ਦੇ ਸੈਂਪਲ ਲਏ ਗਏ। ਫਾਸਫੋਰਸ, ਐਲੂਮੀਨੀਅਮ, ਡੀਏਪੀ ਦੀ ਜਿੰਨੀ ਮਾਤਰਾ ਹੋਣੀ ਚਾਹੀਦੀ ਹੈ ਉਹ ਮਾਤਰਾ ਘੱਟ ਪਾਈ ਗਈ ਅਤੇ ਉਹ ਮਾਤਰਾ ਦਾ ਜਿਹੜਾ ਮਿਆਰ ਹੈ ਉਹ ਅਕੋਰਡਿੰਗ ਟੂ ਲੈਬੋਰਟਰੀ ਦੇ ਹਿਸਾਬ ਦੇ ਨਾਲ ਬਿਲਕੁਲ ਗਲਤ ਹੈ। ਇੱਕ ਪਾਸੇ ਤਾਂ ਐਮਐਸਪੀ ਨਹੀਂ ਮਿਲ ਰਹੀ ਕਿਸਾਨਾਂ ਨੂੰ, ਦੂਜੇ ਪਾਸੇ ਖਾਦ ਬਣਾਉਣ ਵਾਲੀਆਂ ਅਤੇ ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਲੋਕਾਂ ਦਾ ਘਾਣ ਕਰ ਰਹੀਆਂ ਨੇ, ਬੜੀ ਵੱਡੀ ਢਾਹ ਲਾ ਰਹੀਆਂ ਨੇ। ਇਸ ਨੂੰ ਲੈ ਕੇ ਅੱਜ ਖੁਲਾਸਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਜਾਂ ਮੰਤਰੀ Gurmeet singh khuddian ਨੇ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਬਠਿੰਡਾ ਤੋਂ ਅਤੇ ਹਾਰ ਗਏ ਸੀ। ਉਹਨਾਂ ਨੇ ਦੱਸਿਆ ਕਿ ਅਸੀਂ ਬਿਲਕੁਲ ਅਜਿਹੀਆਂ ਕੰਪਨੀਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਤੇ ਨਾ ਹੀ ਅਸੀਂ ਇਹਨਾਂ ਨੂੰ ਅੱਗੇ ਤੋਂ ਚੱਲਣ ਦਿਆਂਗੇ। ਇਸ ਨੂੰ ਐਕਸ਼ਨ, ਕਿਉਂਕਿ ਇਹ ਐਕਸ਼ਨ ਕਰਨ ਦੇ ਮੂਡ ਦੇ ਵਿੱਚ ਸੀ ਭਗਵੰਤ ਮਾਨ। ਭਗਵੰਤ ਮਾਨ ਕਹਿੰਦੇ ਸੀ ਕਿ ਹਰੇਕ ਚੀਜ਼ ਦਾ ਜਿਹੜਾ ਪਿਊਰੀਫਾਈ, ਜਿਹੜਾ ਪੈਮਾਨਾ ਹੈ, ਜਿਹੜਾ ਲੈਵਲ ਹੈ ਕੰਪਨੀਆਂ ਦਾ, ਉਹ ਸੁਚੱਜੇ ਢੰਗ ਦੇ ਨਾਲ ਚੈੱਕ ਕੀਤਾ ਜਾਵੇ। ਜਦੋਂ ਨਿਰੀਖਣ ਕੀਤਾ ਗਿਆ ਪ੍ਰਯੋਗਸ਼ਾਲਾ ਦੇ ਵਿੱਚ ਤਾਂ ਇਹ 4700 ਜਿਹੜੇ ਗੱਟੇ ਖਾਦ ਦੇ ਚੈੱਕ ਕੀਤੇ ਗਏ, ਜਿਹੜੇ ਬੈਗ ਹੁੰਦੇ ਨੇ, ਉਹਨਾਂ ਦੇ ਵਿੱਚ ਉਹ ਮਾਤਰਾ ਜਿਹੜੀ ਹੋਣੀ ਚਾਹੀਦੀ ਸੀ ਉਹ ਬਿਲਕੁਲ ਨਹੀਂ ਪਾਈ ਗਈ।
ਚਾਹੇ ਐਲੂਮੀਨੀਅਮ ਲੈ ਲਓ, ਚਾਹੇ ਫਾਸਫੋਰਸ ਲੈ ਲਓ, ਚਾਹੇ ਡੀਏਪੀ ਲੈ ਲਓ, ਚਾਹੇ ਯੂਰੀਆ ਲੈ ਲਓ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ Gurmeet singh khuddian ਨੇ ਮੌਕੇ ਤੇ ਇਹਨਾਂ ਦੋ ਨਿੱਜੀ ਕੰਪਨੀਆਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ, ਜਾਂ ਕਹਿ ਦਈਏ ਕੈਂਸਲ ਕਰ ਦਿੱਤੇ ਨੇ। ਕਿਉਂ? ਕਿਉਂਕਿ ਇਹਦਾ ਜਿਹੜਾ ਪੈਮਾਨਾ ਹੈ ਮਾਪਦੰਡ ਕਰਨ ਵਾਲਾ, ਉਹ ਅਕੋਰਡਿੰਗ ਟੂ ਜਿਹੜਾ ਰੂਲ ਉਸ ਬੈਗ ਤੇ ਲਿਖਿਆ ਹੁੰਦਾ ਹੈ, ਜਿੰਨੀ ਕੁਆਂਟਿਟੀ ਅਤੇ ਕੁਆਲਿਟੀ ਲਿਖੀ ਹੁੰਦੀ ਹੈ, ਉਹ ਪੈਮਾਨਾ ਉਸ ਦੇ ਹਿਸਾਬ ਦੇ ਨਾਲ ਸਹੀ ਜਾਂ ਦਰੁਸਤ ਨਹੀਂ ਪਾਇਆ ਗਿਆ। ਜਦੋਂ 4700 ਬੈਗਾਂ ਦੇ ਟੈਸਟ ਜਿਹੜੇ ਨੇ ਲੈਬੋਰਟਰੀ ਦੇ ਵਿੱਚੋਂ ਕਰਵਾਏ ਗਏ, Gurmeet singh khuddian ਜੋ ਕੈਬਨਿਟ ਮਿਨਿਸਟਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਆਰਡਰ ਲੈ ਕੇ ਇਹਨਾਂ ਦੋ ਨਿੱਜੀ ਕੰਪਨੀਆਂ ਦੇ ਜਿਹੜੇ ਲਾਇਸੈਂਸ ਰੱਦ ਕਰ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਕੰਪਨੀਆਂ ਲਗਭਗ 30 ਤੋਂ 35 ਸਾਲਾਂ ਤੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜਾ ਖਿਲਵਾੜ ਕਰ ਰਹੀਆਂ ਸੀ, ਇੱਕ ਤਾਂ ਪੈਸੇ ਦਾ ਨੁਕਸਾਨ, ਇੱਕ ਜ਼ਮੀਨ ਦਾ ਨੁਕਸਾਨ, ਇੱਕ ਜਿਹੜੀ ਮਾਤਰਾ ਹੈ ਉਹ ਪ੍ਰੋਪਰ ਨਹੀਂ ਹੈ ਖਾਦ ਦੇ ਗੱਟਿਆਂ ਜਾਂ ਬੈਗਾਂ ਦੇ ਵਿੱਚ। ਹੁਣ ਇਹ ਕੰਪਨੀਆਂ ਨਹੀਂ ਚੱਲ ਸਕਣਗੀਆਂ, ਇਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਆਮ ਆਦਮੀ ਪਾਰਟੀ ਕੋਰਟ ਦੇ ਵਿੱਚ ਵੀ ਘੜੀਸੇਗੀ ਅਤੇ ਜਿਹੜਾ ਜੁਰਮਾਨਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਲਾਵੇਗੀ ਇਸ ਕੰਪਨੀ ਨੂੰ, ਉਹ ਔਨ the spot ਇਹਨਾਂ ਦੋਨਾਂ ਕੰਪਨੀਆਂ ਦੇ ਮਾਲਕਾਂ ਨੂੰ ਦੇਣਾ ਪਵੇਗਾ। ਇਹ ਖੁਲਾਸਾ ਕੀਤਾ ਹੈ ਕੈਬਨਿਟ ਮਿਨਿਸਟਰ Gurmeet singh khuddian ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਹੋਰ ਵੀ ਵੱਡੇ ਖੁਲਾਸੇ ਹੋਣਗੇ। ਜਿਹੜੀਆਂ ਕੰਪਨੀਆਂ ਚਾਹੇ ਉਹ ਕੀਟਨਾਸ਼ਕ ਦੀਆਂ ਦਵਾਈਆਂ ਬਣਾਉਂਦੀਆਂ ਨੇ, ਚਾਹੇ ਉਹ ਖਾਦ ਬਣਾਉਂਦੀਆਂ ਨੇ, ਚਾਹੇ ਹੋਰ ਕੋਈ ਸਮੱਗਰੀ ਬਣਾਉਂਦੀਆਂ ਨੇ ਜ਼ਮੀਨ ਵਾਸਤੇ, ਜੇਕਰ ਉਹਨਾਂ ਦੇ ਵਿੱਚ ਉਹ ਜਿਹੜੀ ਕੁਆਲਿਟੀ ਹੈ ਪ੍ਰੋਪਰ ਨਹੀਂ ਹੁੰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਹੋਣਗੀਆਂ ਬੰਦ, ਕਿਉਂਕਿ ਹੁਣ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਪੂਰੀ ਐਕਸ਼ਨ ਮੂਡ ਦੇ ਵਿੱਚ ਆ ਚੁੱਕੀ ਹੈ। ਧੰਨਵਾਦ।